ਚਰਨਜੀਤ ਸਿੰਘ ਚੰਨੀ ਆਪਣੇ ਹੀ ਬਿਆਨਾਂ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। MP Charanjit Singh ਚੰਨੀ ਨੇ ਲੰਘੇ ਕੱਲ ਇੱਕ ਬਿਆਨ ਦਿੱਤਾ ਸੀ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਦੇ ਨਜ਼ਰ ਆਏ ਨੇ, ਪਰ ਆਪਣੇ ਹੀ ਬਿਆਨਾਂ ਦੇ ਵਿੱਚ ਫਸ ਗਏ ਨੇ। ਹੁਣ congress ਨੇ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਤੋਂ ਕਿਨਾਰਾ ਕਰ ਲਿਆ। congress ਦੇ MP ਹੈ ਚਰਨਜੀਤ ਸਿੰਘ ਚੰਨੀ, ਜਲੰਧਰ ਕਨਸਟੀਟੂਐਂਸੀ ਤੋਂ ਵੱਡੀ ਜਿੱਤ ਹਾਸਲ ਕੀਤੀ, ਪਰ ਇਸ ਦੇ ਬਾਵਜੂਦ ਲੋਕ ਸਭਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦਾ ਬਿਆਨ ਦੇ ਗਏ। ਉਸ ਤੋਂ ਬਾਅਦ congress ਦੇ ਵੱਲੋਂ ਇਸ ਮਾਮਲੇ ਦੇ ਉੱਤੇ ਇੱਕ ਸਪਸ਼ਟੀਕਰਨ ਜਾਰੀ ਕਰ ਦਿੱਤਾ ਗਿਆ। ਦਰਅਸਲ ਜੈਰਾਮ ਰਮੇਸ਼, ਜਿਹੜੇ congress ਦੇ ਸੀਨੀਅਰ ਸਪੋਕਸਪਰਸਨ ਨੇ, ਉਹਨਾਂ ਨੇ ਟਵਿੱਟਰ ਦੇ ਉੱਤੇ ਇੱਕ ਬਿਆਨ ਜਾਰੀ ਕੀਤਾ, ਸਪਸ਼ਟੀਕਰਨ ਜਾਰੀ ਕੀਤਾ। ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਦੇ ਬਾਅਦ ਇਹ ਸਪਸ਼ਟੀਕਰਨ congress ਦੇ ਵੱਲੋਂ ਆਇਆ, ਜਿਸ ਤੋਂ ਬਾਅਦ ਸਥਿਤੀ ਜਿਹੜੀ ਹੈ ਉਹ ਅਜੀਬ ਹੁੰਦੀ ਪ੍ਰਤੀਤ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਪ੍ਰਤੀਤ ਹੋ ਰਿਹਾ ਕਿ ਕਿਸ ਤਰ੍ਹਾਂ congress ਆਪਸ ਦੇ ਵਿੱਚ ਹੀ ਨਹੀਂ ਰਲਦੀ ਪਈ, ਆਪਸ ਦੇ ਵਿੱਚ ਹੀ congress ਦੀ ਜਿਹੜੀਆਂ ਗੱਲਾਂ ਨੇ ਉਹ ਨਹੀਂ ਰਲਦੀਆਂ ਪਈਆਂ। ਇਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਦਰਅਸਲ ਚਰਨਜੀਤ ਸਿੰਘ ਚੰਨੀ ਨੇ ਲੰਘੇ ਕੱਲ ਲੋਕ ਸਭਾ ਦੇ ਵਿੱਚ ਦਾਅਵਾ ਕੀਤਾ ਸੀ ਕਿ ਪੰਜਾਬ ਦੇ ਅੰਦਰ ਤਾਂ ਇੱਕ ਆਲਰੇਡੀ ਅਨਡਿਕਲੇਅਰਡ ਐਮਰਜੈਂਸੀ ਹੈ ਜਿਹੜੀ ਪ੍ਰੀਵੇਲ ਕਰਦੀ ਪਈ ਹੈ, ਔਰ ਉਸੇ ਦੇ ਵਿੱਚ ਇੱਕ ਪੰਜਾਬ ਦਾ ਨੌਜਵਾਨ ਜਿਸ ਨੇ ਵੱਡੀ ਮਾਤਰਾ ਦੇ ਵਿੱਚ ਵੋਟ ਹਾਸਲ ਕੀਤੇ, khadursahib ਦੇ ਲੋਕਾਂ ਨੇ ਜਿੱਤ ਦਿੱਤੀ ਹੈ, ਉਸ ਨੌਜਵਾਨ ਨੂੰ, ਉਸ MP ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਯਾਨੀ ਕਿ ਸਿੱਧੇ ਤੌਰ ਦੇ ਉੱਤੇ ਹਮਾਇਤ ਕਰ ਦਿੱਤੀ ਸੀ। ਫਰੀਡਮ ਆਫ ਸਪੀਚ ਦੀ ਗੱਲ ਜਿਹੜੀ ਕੀਤੀ ਗਈ ਸੀ ਚਰਨਜੀਤ ਸਿੰਘ ਚੰਨੀ ਵੱਲੋਂ ਕਿ ਉਹ ਆਪਣੇ ਹਲਕੇ ਦੇ ਲੋਕਾਂ ਦਾ ਨੁਮਾਇੰਦਾ ਨਹੀਂ ਬਣ ਪਾ ਰਿਹਾ, ਉਹ ਉਹਨਾਂ ਦੀ ਆਵਾਜ਼ ਨਹੀਂ ਚੁੱਕ ਪਾ ਰਿਹਾ। ਜਿਸ ਦੇ ਬਾਅਦ ਅਚਾਨਕ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦਾ ਵੀ ਬਿਆਨ ਆ ਜਾਂਦਾ ਹੈ, ਚਰਨਜੀਤ ਸਿੰਘ ਚੰਨੀ ਦਾ ਧੰਨਵਾਦ ਕਰਦੇ ਨੇ। ਪਰ ਜੈਰਾਮ ਰਮੇਸ਼, ਜਿਹੜੇ ਸੀਨੀਅਰ ਸਪੋਕਸਪਰਸਨ ਨੇ congress ਦੇ, ਉਹਨਾਂ ਨੇ ਆਪਣੇ ਵੱਲੋਂ ਸਪਸ਼ਟੀਕਰਨ ਦੇ ਦਿੱਤਾ ਕਿ ਚਰਨਜੀਤ ਸਿੰਘ ਚੰਨੀ ਨੇ ਜੋ ਗੱਲ ਕਹੀ ਹੈ ਉਹ ਉਹਨਾਂ ਦੇ ਆਪਣੇ ਵਿਚਾਰ ਹੋ ਸਕਦੇ ਨੇ, congress ਨੂੰ ਇਸ ਦੇ ਨਾਲ ਜੋੜ ਕੇ ਨਾ ਵੇਖਿਆ ਜਾਵੇ। ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ congress ਪਾਰਟੀ ਇਹਨਾਂ ਬਿਆਨਾਂ ਦੇ ਨਾਲ ਨਹੀਂ ਖੜਦੀ, ਉਹਨਾਂ ਨੂੰ ਨਾ ਜੋੜਿਆ ਜਾਵੇ ਇਹਦੇ ਨਾਲ। ਚਰਨਜੀਤ ਸਿੰਘ ਚੰਨੀ ਨੇ ਜੋ ਬਿਆਨ ਦਿੱਤੇ ਨੇ ਇਹ ਉਹਨਾਂ ਦੇ ਆਪਣੇ ਨਿੱਜੀ ਵਿਚਾਰ ਹੋ ਸਕਦੇ ਨੇ, ਸੰਪੂਰਨ congress ਦੇ ਉੱਤੇ ਇਹਨੂੰ ਨਾ ਥੋਪਿਆ ਜਾਵੇ। ਜ਼ਰੂਰ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚਰਚਾਵਾਂ ਜਿਸ ਤਰ੍ਹਾਂ ਦੀਆਂ ਚੱਲਦੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਸ ਤਰ੍ਹਾਂ ਵੱਖਵਾਦੀ ਕਿਹਾ ਜਾਂਦਾ ਹੈ, ਜਿਸ ਤਰ੍ਹਾਂ ਖਾਲਿਸਤਾਨ ਸਮਰਥਕ ਕਿਹਾ ਜਾਂਦਾ ਹੈ, congress ਹਰਗਿਜ਼ ਨਹੀਂ ਚਾਹੇਗੀ ਕਿ ਖਾਲਿਸਤਾਨ ਦਾ ਟੈਗ congress ਦੇ ਉੱਤੇ ਕਿਸੇ ਤਰ੍ਹਾਂ ਲੱਗ ਜਾਵੇ। ਚਰਨਜੀਤ ਸਿੰਘ ਚੰਨੀ ਵੀ ਇਹ ਗੱਲ ਬੋਲ ਗਏ, ਹੋ ਸਕਦਾ ਹੈ ਕਿ ਭਾਵੁਕ ਹੋ ਕੇ ਬੋਲ ਗਏ, ਹੋ ਸਕਦਾ ਹੈ ਕਿ ਜ਼ਰਾ ਸੰਵੇਦਨਸ਼ੀਲਤਾ ਦੇ ਵਿੱਚ ਗੱਲ ਕਰ ਗਏ, ਐਵੇਂ ਹੀ ਫਲੋ ਦੇ ਵਿੱਚ ਕਈ ਵਾਰੀ ਕੁਝ ਗੱਲਾਂ ਜਿਹੜੀਆਂ ਨੇ ਉਹ ਕਹਿ ਦਿੱਤੀਆਂ ਜਾਂਦੀਆਂ ਨੇ, ਨਿਕਲ ਜਾਂਦੀਆਂ ਨੇ ਮੂੰਹ ਚੋਂ ਸੁਭਾਵਿਕ ਤੌਰ ਦੇ ਉੱਤੇ, ਜਾਂ ਫਿਰ ਉਹ ਹੋ ਸਕਦਾ ਕਿ ਇਸ ਮੱਤ ਦੇ ਵੀ ਹੋਣ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ। ਹਾਲਾਂਕਿ ਜਦੋਂ ਚਰਨਜੀਤ ਸਿੰਘ ਚੰਨੀ ਦਾ ਸਪਸ਼ਟੀਕਰਨ ਇੱਥੇ ਆਵੇਗਾ ਤਾਂ ਗੱਲ ਕਲੀਅਰ ਹੋਵੇਗੀ। ਫਿਲਹਾਲ ਜੈਰਾਮ ਰਮੇਸ਼ ਨੇ ਆਪਣੇ ਵੱਲੋਂ ਕਲੀਅਰ ਕਰ ਦਿੱਤਾ congress ਦਾ ਸਟੈਂਡ, ਚਰਨਜੀਤ ਸਿੰਘ ਚੰਨੀ ਦਾ ਸਟੈਂਡ ਭਾਵੇਂ ਜੋ ਮਰਜ਼ੀ ਹੋਵੇ। ਖੈਰ, ਟਵੀਟ ਕੀਤਾ ਗਿਆ ਉਹਨਾਂ ਦੇ ਵੱਲੋਂ, ਉਹਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਜੋ ਚਰਨਜੀਤ ਸਿੰਘ ਚੰਨੀ ਨੇ ਕਿਹਾ ਆ ਉਹਨੂੰ congress ਦੇ ਨਾਲ ਰਿਲੇਟ ਕਰਕੇ ਨਾ ਦੇਖਿਆ ਜਾਵੇ, ਉਹ ਚਰਨਜੀਤ ਸਿੰਘ ਚੰਨੀ ਦਾ ਇੱਕ ਨਿੱਜੀ ਬਿਆਨ ਹੋ ਸਕਦਾ ਹੈ। ਚਰਨਜੀਤ ਸਿੰਘ ਚੰਨੀ ਨੇ ਜ਼ਰੂਰ ਲੋਕ ਸਭਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕੀਤਾ ਸੀਗਾ, ਜਿਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਤੋਂ ਬਾਅਦ congress ਪਾਰਟੀ ਦੇ ਉੱਤੇ ਵੀ ਸਵਾਲ ਹੋਣ ਲੱਗ ਗਏ ਸੀ, ਕਿਉਂਕਿ congress ਪਾਰਟੀ ਆਪਣੇ ਆਪ ਦੇ ਵਿੱਚ ਇੱਕ ਸੈਕੂਲਰ ਵਿਚਾਰਧਾਰਾ ਦੀ ਮਾਲਕਨ ਹੈ, ਇੱਕ ਸੈਕੂਲਰ ਵਿਚਾਰਧਾਰਾ ਦੇ ਨਾਲ ਬੱਝੀ ਹੋਈ ਦੱਸੀ ਜਾਂਦੀ ਹੈ। ਸ਼ੁਰੂ ਤੋਂ ਹੁਣ ਤੱਕ ਇੱਕ ਸੈਕੂਲਰ ਵਿਚਾਰਧਾਰਾ ਲੈ ਕੇ congress ਪਾਰਟੀ ਅੱਗੇ ਤੁਰਦੀ ਹੈ, ਪਰ ਉਸੇ ਸੈਕੂਲਰ ਵਿਚਾਰਧਾਰਾ ਦੇ ਉੱਤੇ ਜਦੋਂ ਖਾਲਿਸਤਾਨੀ ਧੱਬਾ ਲੱਗ ਜਾਵੇ, ਉਸੇ ਹੀ ਰਾਸ਼ਟਰਵਾਦੀ ਵਿਚਾਰਧਾਰਾ ਦੇ ਉੱਤੇ ਜਦੋਂ ਖਾਲਿਸਤਾਨੀ ਧੱਬਾ ਲੱਗ ਜਾਵੇ, ਉਦੋਂ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ। ਸ਼ਾਇਦ ਇਹੀ ਕਾਰਨ ਹੈ ਕਿ congress ਪਾਰਟੀ ਨੇ ਜ਼ਰੂਰੀ ਸਮਝਿਆ ਕਿ ਅਸੀਂ ਆਪਣਾ ਸਪਸ਼ਟੀਕਰਨ ਜਿਹੜਾ ਉਹ ਸਾਂਝਾ ਕਰ ਦਈਏ। ਜੈਰਾਮ ਰਮੇਸ਼ ਨੇ ਸਪਸ਼ਟੀਕਰਨ ਸਾਂਝਾ ਕਰ ਦਿੱਤਾ ਹੈ। ਚਰਨਜੀਤ ਸਿੰਘ ਚੰਨੀ ਹੁਣ ਇਕੱਲੇ ਨਜ਼ਰ ਆ ਰਹੇ ਨੇ।
Subscribe to One India channel and never miss an update.